ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜਦੋਂ ਵੀ ਤੁਸੀਂ ਤੁਲਸੀ ਦੇ ਪੱਤੇ ਤੋੜਦੇ ਹੋ ਤਾਂ ਉਹਨਾਂ ਨੂੰ ਕਦੇ ਵੀ ਨਹੁੰਆਂ ਨਾਲ ਨਾ ਤੋੜੋ, ਸਗੋਂ ਉਹਨਾਂ ਨੂੰ ਤੋੜਨ ਲਈ ਹਮੇਸ਼ਾ ਉਂਗਲ ਦਾ ਹੀ ਇਸਤੇਮਾਲ ਕਰੋ, ਜੋ ਵਧੇਰੇ ਸਹੀ ਹੈ। ਨਹੁੰਆਂ ਨਾਲ ਤੁਲਸੀ ਦਾ ਪੱਤਾ ਤੋੜਨਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ ਦੋ, ਜੇਕਰ ਤੁਸੀਂ ਆਪਣੇ ਘਰ ਦੇ ਅੰਦਰ ਜਾਣ ਵਾਲੇ ਦਰਵਾਜ਼ੇ ਤੇ ਗੋਲਡ ਕਲਰ ਦੀ ਕੋਈ ਵੀ ਪੱਤੀ ਲਗਾ ਦਿਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਦੇ ਅੰਦਰ ਕਦੇ ਵੀ ਨੈਗੇਟਿਵਿਟੀ ਨਹੀਂ ਆਵੇਗੀ ਤੇ ਨਾਲ ਹੀ ਖੁਸ਼ਹਾਲੀ ਵਾਲਾ ਮਾਹੌਲ ਘਰ ਵਿੱਚ ਹਮੇਸ਼ਾ ਬਣਿਆ ਰਹੇਗਾ। ਨੰਬਰ ਤਿੰਨ, ਜੇਕਰ ਤੁਸੀਂ ਆਪਣੇ ਘਰ ਵਿੱਚ ਸੰਗਤਰੇ ਦੇ ਦੋ ਪੀਸ ਕਰਕੇ ਇੱਕ ਵਿੱਚ ਲੌਂਗ ਫਸਾ ਦਿਓ ਤੇ ਵਿਚਕਾਰ ਵਿੱਚ ਬੱਤੀ ਲਗਾ ਦਿਓ, ਉੱਪਰ ਦੂਸਰਾ ਸੰਗਤਰੇ ਦਾ ਪੀਸ ਰੱਖ ਕੇ ਇਸ ਬੱਤੀ ਨੂੰ ਜਲਾ ਕੇ ਘਰ ਦੇ ਕਿਸੇ ਵੀ ਕੋਨੇ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨਾ ਤੁਹਾਡੇ ਘਰ ਵਿੱਚ ਖੁਸ਼ਬੂ ਬਹੁਤ ਵਧੀਆ ਆਵੇਗੀ, ਬੁਰੀਆਂ ਸ਼ਕਤੀਆਂ ਨਹੀਂ ਆਉਣਗੀਆਂ ਤੇ ਜੀਵਾਂ ਤੋਂ ਰਾਹਤ ਮਿਲੇਗੀ। ਨੰਬਰ ਚਾਰ, ਜਿਸ ਵਿਅਕਤੀ ਦੇ ਪੈਰਾਂ ਦੀ ਉਂਗਲ ਅੰਗੂਠੇ ਤੋਂ ਛੋਟੀ, ਫਿਰ ਸਾਰੀਆਂ ਉਸ ਤੋਂ ਛੋਟੀਆਂ ਹੋਣ ਤਾਂ ਇਸ ਤਰ੍ਹਾਂ ਦਾ ਵਿਅਕਤੀ ਆਪਣੇ ਮਨ ਵਿੱਚ ਇਹੀ ਇੱਛਾ ਰੱਖਦਾ ਹੈ ਕਿ ਮੇਰੇ ਹੀ ਕਹੇ ਤੇ ਚੱਲਣ, ਮੇਰੀ ਹੀ ਹਰ ਇੱਕ ਵਿਅਕਤੀ ਸੁਣੇ। ਜੇ ਕੋਈ ਇਹਨਾਂ ਦੀ ਨਹੀਂ ਸੁਣਦਾ ਤਾਂ ਇਹ ਬਹੁਤ ਜਲਦੀ ਗੁੱਸੇ ਹੋ ਜਾਂਦੇ ਹਨ। ਨੰਬਰ ਪੰਜ, ਜਿਹੜੀਆਂ ਔਰਤਾਂ ਦੇ ਹੱਥ ਦੀ ਹਥੇਲੀ ਉੱਪਰ ਕਮਲ ਦਾ ਫੁੱਲ ਬਣਦਾ ਦਿਖ ਰਿਹਾ ਹੋਵੇ, ਉਹ ਬਹੁਤ ਹੀ ਧਨ ਵਾਲੀਆਂ ਔਰਤਾਂ ਹੁੰਦੀਆਂ ਨੇ। ਇਹਨਾਂ ਉੱਪਰ ਮਾਂ ਲਕਸ਼ਮੀ ਦੀ ਬਹੁਤ ਕਿਰਪਾ ਹੁੰਦੀ ਹੈ। ਨੰਬਰ ਛੇ, ਜਿਹੜੀਆਂ ਔਰਤਾਂ ਦੇ ਹੱਥ ਉੱਪਰ ਸ਼ੰਖ ਬਣਦਾ ਦਿਖਾਈ ਦੇਵੇ, ਔਰਤਾਂ ਬਹੁਤ ਹੀ ਭਾਗੀਸ਼ਾਲੀ ਤੇ ਬੁੱਧੀਮਾਨ ਹੁੰਦੀਆਂ ਨੇ। ਇਹਨਾਂ ਔਰਤਾਂ ਦੀ ਕਿਸਮਤ ਬਹੁਤ ਵਧੀਆ ਹੁੰਦੀ ਹੈ, ਜੋ ਵੀ ਆਪਣੀ ਜ਼ਿੰਦਗੀ ਵਿੱਚ ਚਾਹੁੰਦੀਆਂ ਨੇ ਉਹ ਇਹਨਾਂ ਨੂੰ ਮਿਲ ਹੀ ਜਾਂਦਾ ਹੈ। ਨੰਬਰ ਸੱਤ, ਜਿਹੜੀਆਂ ਔਰਤਾਂ ਦੇ ਹੱਥਾਂ ਦੀਆਂ ਉਂਗਲਾਂ ਉੱਪਰ ਗੋਲ ਗੋਲ ਸਰਕਲ ਜ਼ਿਆਦਾ ਦਿਖਾਈ ਦੇਣ, ਪੂਰੀ ਜ਼ਿੰਦਗੀ ਮਾਣ ਸਨਮਾਨ ਵਾਲੀ ਜ਼ਿੰਦਗੀ ਬਤੀਤ ਕਰਦੀਆਂ ਹਨ ਤੇ ਨਾਲ ਹੀ ਮੰਜ਼ਿਲ ਤੱਕ ਪਹੁੰਚ ਕੇ ਹੀ ਸਾਹ ਲੈਂਦੀਆਂ ਹਨ। ਨੰਬਰ ਅੱਠ, ਆਪਣੇ ਪਰਸ ਵਿੱਚ ਕਦੇ ਵੀ ਦਵਾਈਆਂ ਨਾ ਰੱਖੋ। ਇਸ ਤਰ੍ਹਾਂ ਕਰਨਾ ਤੁਹਾਡੇ ਪੈਸਾ ਦਵਾਈਆਂ ਤੇ ਖਰਚ ਹੋ ਜਾਂਦਾ ਹੈ ਤੇ ਨਾਲ ਹੀ ਕਦੇ ਵੀ ਸਿੱਕੇ ਵੱਡੇ ਨੋਟਾਂ ਨਾਲ ਪਰਸ ਵਿੱਚ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵੱਡੇ ਨੋਟ ਵੀ ਛੋਟੇ ਨੋਟਾਂ ਦੀ ਤਰ੍ਹਾਂ ਹੀ ਚੱਲਣ ਲੱਗ ਜਾਂਦੇ ਹਨ। ਨੰਬਰ ਨੌ, ਜੇਕਰ ਨੌਨ ਸਟਿਕ ਬਰਤਨਾਂ ਵਿੱਚ ਚਿਪਚਿਪਾਪਨ ਖਾਣਾ ਬਣਾਉਣ ਤੋਂ ਬਾਅਦ ਰਹਿ ਜਾਂਦਾ ਹੈ ਤਾਂ ਉਸ ਵਿੱਚ ਪਾਣੀ ਪਾ ਕੇ ਕੁਝ ਸਮਾਂ ਗੈਸ ਤੇ ਰੱਖੋ, ਫਿਰ ਇੱਕ ਚਮਚ ਮਿੱਠੇ ਸੋਡੇ ਦਾ ਪਾ ਦਿਓ ਤੇ ਪਾਣੀ ਨੂੰ ਉਬਾਲ ਲਓ। ਠੰਡਾ ਹੋਣ ਤੇ ਉਸ ਬਰਤਨ ਨੂੰ ਸਾਫ਼ ਕਰਕੇ ਰੱਖੋ, ਬਰਤਨ ਬਿਲਕੁਲ ਸਾਫ਼ ਹੋ ਜਾਵੇਗਾ। ਨੰਬਰ ਦਸ, ਜੇਕਰ ਤੁਹਾਡੇ ਕੰਚ ਦੇ ਸ਼ੀਸ਼ੇ ਉੱਪਰ ਪਾਣੀ ਦੇ ਦਾਗ ਨਾ ਹਟ ਰਹੇ ਹੋਣ ਤਾਂ ਅਖਬਾਰ ਉੱਪਰ ਚਿੱਟਾ ਸਿਰਕਾ ਪਾ ਕੇ ਉਸ ਨੂੰ ਰਗੜ ਦਿਓ। ਇਸ ਦੀ ਮਦਦ ਨਾਲ ਸਾਰੇ ਦਾਗ ਧੱਬੇ ਸਾਫ਼ ਹੋ ਜਾਣਗੇ। ਨੰਬਰ ਗਿਆਰਾਂ, ਜੇਕਰ ਤੁਸੀਂ ਆਪਣੇ ਸਿਰਹਾਣੇ ਥੱਲੇ ਪਾਲਕ ਦੇ ਪੱਤੇ ਰੱਖ ਕੇ ਸੌਂ ਜਾਓ, ਜੇਕਰ ਰਾਤ ਨੂੰ ਵਾਰ-ਵਾਰ ਅੱਖ ਖੁੱਲ੍ਹਦੀ ਹੈ ਤਾਂ ਇਸ ਦਾ ਸੰਕੇਤ ਹੈ ਕਿ ਤੁਹਾਡੇ ਉੱਪਰ ਕੋਈ ਬੁਰੀ ਸ਼ਕਤੀ ਹੈ। ਜੇਕਰ ਅੱਖ ਨਹੀਂ ਖੁੱਲ੍ਹੇਗੀ ਤਾਂ ਤੁਸੀਂ ਬਿਲਕੁਲ ਸੇਫ ਹੋ। ਅਗਲੇ ਦਿਨ ਇਸ ਪਾਲਕ ਨੂੰ ਗਾਂ ਨੂੰ ਪਾ ਦਿਓ। ਨੰਬਰ ਬਾਰਾਂ, ਕਦੇ ਵੀ ਕਿਸੇ ਵੀ ਦਰਖਤ ਥੱਲੇ ਪਿਸ਼ਾਬ ਜਾਂ ਫਿਰ ਟਾਇਲਟ ਨਹੀਂ ਜਾਣਾ ਚਾਹੀਦਾ। ਇਸ ਤਰ੍ਹਾਂ ਕਰਨਾ ਤੁਹਾਡੇ ਨਾਲ ਬਹੁਤ ਮਾੜਾ ਹੋ ਸਕਦਾ ਹੈ, ਕਿਉਂਕਿ ਦਰਖਤ ਥੱਲੇ ਪਿਸ਼ਾਬ ਕਰਨਾ ਜਾਂ ਫਿਰ ਟਾਇਲਟ ਕਰਨਾ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਦਰਖਤਾਂ ਨੂੰ ਕਈ ਥਾਵਾਂ ਉੱਪਰ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ ਹੈ। ਨੰਬਰ ਤੇਰਾਂ, ਜੇਕਰ ਤੁਹਾਨੂੰ ਕਿਸੇ ਦੀ ਨਜ਼ਰ ਲੱਗੀ ਹੋਵੇ ਤਾਂ ਸ਼ਨੀਵਾਰ ਵਾਲੇ ਦਿਨ ਨਿੰਬੂ ਲੈ ਕੇ ਉਸ ਨੂੰ ਆਪਣੇ ਸਿਰ ਉੱਪਰ ਦੀ ਸੱਤ ਵਾਰ ਘੁਮਾਓ, ਜਿਸ ਤਰ੍ਹਾਂ ਘੜੀ ਘੁੰਮਦੀ ਹੈ। ਫਿਰ ਇਸ ਨੂੰ ਚਿਮਟੇ ਵਿੱਚ ਫਸਾ ਕੇ ਗੈਸ ਉੱਪਰ ਰੱਖ ਕੇ ਜਲਾ ਦਿਓ। ਜੇਕਰ ਇਹ ਫੁੱਟ ਗਿਆ ਤਾਂ ਤੁਹਾਨੂੰ ਕਿਸੇ ਦੀ ਬਹੁਤ ਬੁਰੀ ਨਜ਼ਰ ਲੱਗੀ ਹੋਈ ਹੈ, ਉਹ ਉਤਰ ਜਾਵੇਗੀ। ਨੰਬਰ ਚੌਦਾਂ, ਜਦੋਂ ਵੀ ਔਰਤਾਂ ਆਪਣੇ ਘਰ ਦੀ ਸਫਾਈ ਕਰਕੇ ਹਟਦੀਆਂ ਹਨ ਤਾਂ ਉਹਨਾਂ ਨੂੰ ਤੁਰੰਤ ਬਾਅਦ ਇਸ਼ਨਾਨ ਕਰ ਲੈਣਾ ਚਾਹੀਦਾ। ਇਸ ਤਰ੍ਹਾਂ ਕਰਨਾ ਤੁਹਾਡਾ ਸਰੀਰ ਅਤੇ ਮਨ ਵੀ ਸਾਫ਼ ਹੋ ਜਾਵੇਗਾ ਤੇ ਤੁਹਾਡੇ ਉੱਪਰ ਕੋਈ ਵੀ ਨਕਾਰਾਤਮਕ ਊਰਜਾ ਵਾਸ ਨਹੀਂ ਕਰੇਗੀ।
ਨੰਬਰ ਪੰਦਰਾਂ, ਜੇਕਰ ਪਤੀ ਪਤਨੀ ਵਿੱਚ ਅਕਸਰ ਲੜਾਈ ਝਗੜੇ ਹੁੰਦੇ ਰਹਿੰਦੇ ਹਨ, ਉਹ ਆਪਣੇ ਕਮਰੇ ਵਿੱਚ ਇੱਕ ਮਨੀ ਪਲਾਂਟ ਦਾ ਪੌਦਾ ਰੱਖ ਲੈਣ ਤਾਂ ਇਸ ਤਰ੍ਹਾਂ ਕਰਨ ਨਾਲ ਲੜਾਈ ਝਗੜੇ ਖਤਮ ਹੋ ਜਾਣਗੇ ਤੇ ਘਰ ਵਿੱਚ ਨਕਾਰਾਤਮਕ ਊਰਜਾ ਵੀ ਖਤਮ ਹੋ ਜਾਵੇਗੀ। ਨੰਬਰ ਸੋਲਾਂ, ਕਦੇ ਵੀ ਕਿਸੇ ਵੀ ਇਨਸਾਨ ਨੂੰ ਬਾਥਰੂਮ ਵਿੱਚ ਨੰਗੇ ਪੈਰ ਰੱਖ ਕੇ ਇਸ਼ਨਾਨ ਨਹੀਂ ਕਰਨਾ ਚਾਹੀਦਾ ਤੇ ਨਾਲ ਹੀ ਗਿੱਲੇ ਕੱਪੜੇ ਬਾਥਰੂਮ ਵਿੱਚ ਨਹੀਂ ਰੱਖਣੇ ਚਾਹੀਦੇ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਣ ਲੱਗ ਜਾਂਦੀ ਹੈ। ਨੰਬਰ ਸਤਾਰਾਂ, ਜਦੋਂ ਵੀ ਅਸੀਂ ਕਿਤੇ ਵੀ ਬਾਹਰ ਜਾਈਏ ਤਾਂ ਸਾਨੂੰ ਆਪਣੇ ਕੋਲ ਇੱਕ ਸੂਟ ਰੁਮਾਲ ਆਦਿ ਜ਼ਰੂਰ ਲੈ ਕੇ ਜਾਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਕਈ ਵਾਰ ਸਾਡਾ ਪਹਿਲਾ ਸੂਟ ਅਤੇ ਰੁਮਾਲ ਖਰਾਬ ਹੋ ਜਾਂਦਾ ਤਾਂ ਅਸੀਂ ਇਸ ਦੀ ਵਰਤੋਂ ਕਰ ਸਕਦੇ ਹਾਂ। ਨੰਬਰ ਅਠਾਰਾਂ, ਜਦੋਂ ਵੀ ਤੁਸੀਂ ਕੋਈ ਵੀ ਸੁੱਕੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਦੋ ਤਿੰਨ ਪੱਤੇ ਪਾਲਕ ਦੇ ਵੀ ਜ਼ਰੂਰ ਪਾਓ। ਇਸ ਨਾਲ ਸਬਜ਼ੀ ਹੈਲਥੀ ਅਤੇ ਸਵਾਦ ਬਣਦੀ ਹੈ, ਨਾਲ ਹੀ ਦੇਖਣ ਵਿੱਚ ਵੀ ਬਹੁਤ ਸੋਹਣੀ ਲੱਗਦੀ ਹੈ। ਨੰਬਰ ਉੱਨੀ, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਬਣਾਉਂਦੇ ਹੋ ਤਾਂ ਜੇਕਰ ਤੁਸੀਂ ਉਸ ਵਿੱਚ ਇੱਕ ਕੜਛੀ ਹੀ ਤੇਲ ਦੀ ਪਾਓ ਤਾਂ ਸਬਜ਼ੀ ਵਿੱਚ ਤੇਲ ਜ਼ਿਆਦਾ ਨਹੀਂ ਲੱਗੇਗਾ ਤੇ ਨਾਲ ਹੀ ਸਬਜ਼ੀ ਬਣਨ ਤੋਂ ਬਾਅਦ ਵੀ ਉਹ ਸਬਜ਼ੀ ਵਿੱਚ ਤਿਰ ਰਿਹਾ ਨਹੀਂ ਦਿਖੇਗਾ। ਨੰਬਰ ਵੀਹ, ਜਦੋਂ ਵੀ ਔਰਤਾਂ ਬਾਹਰ ਜਾਣ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਆਪਣੇ ਸਰੀਰ ਉੱਪਰ ਜ਼ਿਆਦਾ ਗਹਿਣੇ ਪਾ ਕੇ ਨਾ ਨਿਕਲੋ, ਇਹਨਾਂ ਨਾਲ ਤੁਹਾਡੀ ਖੁਦ ਦੀ ਸੇਫਟੀ ਨਹੀਂ ਰਹਿੰਦੀ। ਨੰਬਰ ਇੱਕੀ, ਜਦੋਂ ਵੀ ਤੁਸੀਂ ਤੜਕਾ ਭੁੰਨਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਸ ਉੱਪਰ ਢੱਕਣ ਜ਼ਰੂਰ ਦੇਵੋ। ਇਸ ਨਾਲ ਭਾਫ਼ ਬਾਹਰ ਨਹੀਂ ਨਿਕਲੇਗੀ ਤੇ ਤੜਕਾ ਵੀ ਜਲਦੀ ਨਾਲ ਭੁੰਨਿਆ ਜਾਵੇਗਾ, ਪਰ ਸਮੇਂ-ਸਮੇਂ ਤੇ ਕੜਛੀ ਜ਼ਰੂਰ ਫੇਰੋ। ਨੰਬਰ ਬਾਈ, ਜਦੋਂ ਵੀ ਤੁਸੀਂ ਰਾਤ ਦੇ ਸਮੇਂ ਕੁੱਕਰ ਵਿੱਚ ਸਬਜ਼ੀ ਨੂੰ ਉਸੇ ਢੱਕਣ ਨਾਲ ਢੱਕਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਕੁੱਕਰ ਦੇ ਢੱਕਣ ਦੀ ਰਬੜ ਨੂੰ ਜ਼ਰੂਰ ਕੱਢ ਕੇ ਸਾਫ਼ ਕਰਕੇ ਸਾਈਡ ਤੇ ਹੀ ਰੱਖੋ। ਇਸ ਨੂੰ ਕਦੇ ਵੀ ਕੁੱਕਰ ਵਿੱਚ ਹੀ ਪਈ ਨਾ ਰਹਿਣ ਦਿਓ। ਨੰਬਰ ਤੇਈ, ਜਦੋਂ ਵੀ ਤੁਸੀਂ ਸਬਜ਼ੀ ਨੂੰ ਤੜਕਾ ਲਗਾਉਂਦੇ ਹੋ ਤਾਂ ਉਸ ਵਿੱਚ ਸਾਰੇ ਮਸਾਲੇ ਪਾਉਣ ਤੋਂ ਬਾਅਦ ਉਹ ਕੁਝ ਸਮੇਂ ਬਾਅਦ ਤੇਲ ਨੂੰ ਛੱਡ ਦਿੰਦਾ ਹੈ। ਇਸ ਦਾ ਮਤਲਬ ਇਹੀ ਹੈ ਕਿ ਤੁਹਾਡਾ ਤੜਕਾ ਚੰਗੀ ਤਰ੍ਹਾਂ ਨਾਲ ਭੁੱਜ ਗਿਆ। ਅਜਿਹੇ ਵਿੱਚ ਹੀ ਸਬਜ਼ੀ ਜ਼ਿਆਦਾ ਸਵਾਦ ਬਣਦੀ ਹੈ। ਨੰਬਰ ਚੌਵੀ, ਸਬਜ਼ੀ ਬਣਾਉਣ ਤੋਂ ਕੁਝ ਸਮਾਂ ਪਹਿਲਾਂ ਹੀ ਆਲੂ ਨੂੰ ਕੱਟ ਕੇ ਪਾਣੀ ਵਿੱਚ ਪਾ ਕੇ ਜ਼ਰੂਰ ਰੱਖੋ ਤੇ ਜਦੋਂ ਵੀ ਤੁਸੀਂ ਇਹਨਾਂ ਨੂੰ ਵਰਤਣਾ ਹੋਵੇ ਧੋ ਕੇ ਵਰਤ ਲਓ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀ ਬੈ ਨਿਕਲ ਜਾਂਦੀ ਹੈ। ਨੰਬਰ ਪੱਚੀ, ਜੇਕਰ ਤੁਹਾਨੂੰ ਨੀਂਦ ਨਹੀਂ ਆ ਰਹੀ ਤਾਂ ਇਹ ਪੰਜ ਤਰੀਕੇ ਅਪਣਾਓ। ਪਹਿਲਾ, ਸਕਰੀਨ ਤੋਂ ਦੂਰੀ ਬਣਾ ਕੇ ਰੱਖੋ। ਦੂਸਰਾ, ਦੇਰ ਰਾਤ ਭੋਜਨ ਨਾ ਖਾਓ। ਤੀਸਰਾ, ਤਣਾਅ ਤੋਂ ਦੂਰ ਰਹੋ। ਚੌਥਾ, ਸਮੇਂ ਤੇ ਸੌਂ ਜਾਓ। ਪੰਜਵਾਂ, ਗਰਮ ਦੁੱਧ ਪੀ ਕੇ ਹੀ ਸੌਂਵੋ। ਨੰਬਰ ਛੱਬੀ, ਜੇਕਰ ਤੁਸੀਂ ਆਪਣੇ ਸਿਰਹਾਣੇ ਥੱਲੇ ਹਰੀਆਂ ਇਲਾਇਚੀਆਂ ਦਾ ਜੋੜਾ ਰੱਖ ਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਡੇ ਕਾਰੋਬਾਰ ਵਿੱਚ ਵਾਧਾ ਹੋਣ ਲੱਗ ਜਾਂਦਾ ਤੇ ਨਾਲ ਹੀ ਜੀਵਨ ਵਿੱਚ ਵੀ ਖੁਸ਼ਹਾਲੀ ਆਉਣ ਲੱਗ ਜਾਂਦੀ ਹੈ। ਨੰਬਰ ਸਤਾਈ, ਜਦੋਂ ਵੀ ਤੁਸੀਂ ਪੈਸੇ ਗਿਣਦੇ ਹੋ ਤਾਂ ਕਦੇ ਵੀ ਉਹਨਾਂ ਨੂੰ ਬੈੱਡ ਜਾਂ ਫਿਰ ਕੁਰਸੀ ਉੱਪਰ ਫੈਲਾ ਕੇ ਨਾ ਬੈਠੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਪੈਸੇ ਵਿੱਚ ਕਮੀ ਆਉਣ ਲੱਗ ਜਾਂਦੀ ਹੈ। ਨੰਬਰ ਅਠਾਈ, ਆਪਣੇ ਘਰ ਦੀ ਛੱਤ ਉੱਪਰ ਪੰਛੀਆਂ ਲਈ ਪਾਣੀ ਤੇ ਦਾਣਾ ਜ਼ਰੂਰ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਹਮੇਸ਼ਾ ਬਰਕਤ ਬਣੀ ਰਹਿੰਦੀ ਹੈ, ਘਰ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਨੰਬਰ ਉਨੱਤੀ, ਔਰਤਾਂ ਨੂੰ ਕਦੇ ਵੀ ਆਪਣੇ ਪਤੀ ਨਾਲ ਨਿੱਕੀ ਨਿੱਕੀ ਗੱਲ ਤੋਂ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਕਦੋਂ ਨਿੱਕੀ ਗੱਲ ਹੀ ਵੱਡੀ ਬਣ ਜਾਂਦੀ ਹੈ ਪਤਾ ਵੀ ਨਹੀਂ ਲੱਗਦਾ, ਜਿਸ ਕਾਰਨ ਤੁਹਾਡਾ ਰਿਸ਼ਤਾ ਪੂਰੀ ਜ਼ਿੰਦਗੀ ਲਈ ਖਰਾਬ ਹੋ ਜਾਂਦਾ ਹੈ। ਨੰਬਰ ਤੀਹ, ਜਦੋਂ ਵੀ ਔਰਤਾਂ ਆਪਣੇ ਜਾਂ ਫਿਰ ਮਰਦ ਆਪਣੇ ਵਾਲਾਂ ਨੂੰ ਧੋਣ ਤਾਂ ਕਦੇ ਵੀ ਉਹ ਗਿੱਲੇ ਵਾਲਾਂ ਨਾਲ ਘਰ ਵਿੱਚ ਰਹਿ ਰਹੇ ਛੋਟੇ ਬੱਚੇ ਕੋਲ ਨਾ ਜਾਵੋ। ਇਸ ਤਰ੍ਹਾਂ ਕਰਨ ਨਾਲ ਉਹ ਹਮੇਸ਼ਾ ਡਰ ਦਾ ਸ਼ਿਕਾਰ ਹੀ ਬਣਿਆ ਰਹਿੰਦਾ ਹੈ। ਨੰਬਰ ਇਕੱਤੀ, ਜੇਕਰ ਤੁਸੀਂ ਇੱਕ ਕੱਪ ਵਿੱਚ ਪਾਣੀ ਪਾ ਕੇ ਉਸ ਵਿੱਚ ਨਮਕ ਅਤੇ ਚਾਹ ਪੱਤੀ ਪਾ ਕੇ ਘਰ ਵਿੱਚ ਲੱਗੀ ਹੋਈ ਕਿਸੇ ਵੀ ਵਿਅਕਤੀ ਨੂੰ ਨਜ਼ਰ ਉਸ ਉੱਪਰ ਇਸ ਨੂੰ ਸੱਤ ਵਾਰ ਸਵਾ ਕੇ ਫਲੱਸ਼ ਕਰ ਦੇਵੋ, ਇਸ ਨਾਲ ਨਜ਼ਰ ਬਹੁਤ ਜਲਦੀ ਉਤਰ ਜਾਂਦੀ ਹੈ। ਨੰਬਰ ਬੱਤੀ, ਜੇਕਰ ਤੁਹਾਡੇ ਹੱਥਾਂ ਪੈਰਾਂ ਤੇ ਲੱਗੀ ਹੋਈ ਨੇਲ ਪੇਂਟ ਜਲਦੀ ਨਾਲ ਸੁੱਕ ਨਾ ਰਹੀ ਹੋਵੇ ਤਾਂ ਤੁਸੀਂ ਉਹਨਾਂ ਉੱਪਰ ਪਾਣੀ ਪਾ ਲਓ। ਇਸ ਤਰ੍ਹਾਂ ਕਰਨ ਨਾਲ ਉਹ ਬਹੁਤ ਜਲਦੀ ਸੁੱਕ ਜਾਵੇਗੀ। ਨੰਬਰ ਤੇਤੀ, ਜੇਕਰ ਤੁਹਾਡੀ ਕੋਈ ਵੀ ਨੇਲ ਪੇਂਟ ਸੁੱਕ ਗਈ ਹੋਵੇ ਤਾਂ ਉਸ ਨੂੰ ਕੁਝ ਸਮੇਂ ਲਈ ਮਾਈਕ੍ਰੋਵੇਵ ਵਿੱਚ ਰੱਖ ਦਿਓ। ਕੁਝ ਸਮੇਂ ਬਾਅਦ ਉਹ ਦੁਬਾਰਾ ਤੋਂ ਸਹੀ ਹੋ ਜਾਵੇਗੀ। ਜੇ ਤੁਸੀਂ ਉਸ ਨੂੰ ਦੁਬਾਰਾ ਇਸਤੇਮਾਲ ਕਰ ਸਕਦੇ ਹੋ। ਨੰਬਰ ਚੌਂਤੀ, ਆਪਣੇ ਘਰ ਦੀ ਛੱਤ ਉੱਪਰ ਕਦੇ ਵੀ ਪੁਰਾਣਾ ਤੇ ਟੁੱਟਿਆ ਹੋਇਆ ਸਮਾਨ ਨਾ ਰੱਖੋ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਫੈਲਦੀ ਹੈ ਤੇ ਨਾਲ ਹੀ ਲੜਾਈ ਝਗੜੇ ਵੱਧਦੇ ਹਨ। ਨੰਬਰ ਪੈਂਤੀ, ਆਪਣੇ ਘਰ ਵਿੱਚ ਕਦੇ ਵੀ ਕੰਧ ਉੱਪਰ ਤਰੇੜ ਜਾਂ ਫਿਰ ਸਿੱਲ ਨਾ ਆਉਣ ਦਿਓ। ਇਸ ਤਰ੍ਹਾਂ ਹੋਣ ਨਾਲ ਤੁਹਾਡੇ ਘਰ ਦੀ ਖੁਸ਼ੀ ਤੇ ਮਾਹੌਲ ਘੱਟ ਹੀ ਹੁੰਦੇ ਹਨ ਤੇ ਅਕਸਰ ਲੜਾਈ ਝਗੜੇ ਹੀ ਹੁੰਦੇ ਰਹਿੰਦੇ ਨੇ, ਕਿਉਂਕਿ ਤੁਹਾਡਾ ਘਰ ਤੇ ਤੁਸੀਂ ਇਹਨਾਂ ਦੇ ਸਹਾਰੇ ਹੀ ਖੜ੍ਹੇ ਹੋ। ਨੰਬਰ ਛੱਤੀ, ਜਦੋਂ ਵੀ ਔਰਤਾਂ ਬਾਥਰੂਮ ਨੂੰ ਸਾਫ਼ ਕਰਨ ਤਾਂ ਮਿੱਠੇ ਸੋਡੇ ਦਾ ਇਸਤੇਮਾਲ ਜ਼ਰੂਰ ਕਰੋ। ਇਸ ਨਾਲ ਬਾਥਰੂਮ ਦੀ ਕਲੀਨਿੰਗ ਵੀ ਡੀਪ ਹੋ ਜਾਂਦੀ ਹੈ ਤੇ ਨਾਲ ਹੀ ਉਸ ਵਿੱਚ ਖੁਸ਼ਬੂ ਵੀ ਕਈ ਦਿਨਾਂ ਤੱਕ ਬਰਕਰਾਰ ਰਹਿੰਦੀ ਹੈ। ਨੰਬਰ ਸੈਂਤੀ, ਜਦੋਂ ਵੀ ਔਰਤਾਂ ਰਸੋਈ ਵਿੱਚ ਬਰਤਨਾਂ ਨੂੰ ਜ਼ਿਆਦਾ ਸਮੇਂ ਲਈ ਜੂਠੇ ਹੀ ਰੱਖਦੀਆਂ ਹਨ, ਉਹਨਾਂ ਔਰਤਾਂ ਦੀ ਰਸੋਈ ਵਿੱਚ ਸਭ ਤੋਂ ਜ਼ਿਆਦਾ ਨਕਾਰਾਤਮਕ ਊਰਜਾ ਆਉਂਦੀ ਹੈ। ਇਸ ਲਈ ਇਹਨਾਂ ਨੂੰ ਸਮੇਂ-ਸਮੇਂ ਤੇ ਜਲਦੀ ਸਾਫ਼ ਕਰਕੇ ਹੀ ਰੱਖੋ। ਨੰਬਰ ਅਠੱਤੀ, ਜਦੋਂ ਵੀ ਤੁਸੀਂ ਨਹਾਉਂਦੇ ਹੋ ਤਾਂ ਤੁਰੰਤ ਬਾਅਦ ਆਪਣੀਆਂ ਅੱਖਾਂ ਵਿੱਚ ਕੱਜਲ ਨਾ ਪਾਓ। ਇਸ ਤਰ੍ਹਾਂ ਕਰਨਾ ਤੁਹਾਡੀ ਅੱਖਾਂ ਦੀ ਰੋਸ਼ਨੀ ਘਟਣ ਲੱਗ ਜਾਂਦੀ ਹੈ। ਨੰਬਰ ਉਨਤਾਲੀ, ਜਿਹੜੀਆਂ ਔਰਤਾਂ ਨੂੰ ਉਹਨਾਂ ਦੇ ਪਤੀ ਵੱਲੋਂ ਪੂਰਾ ਮਾਨ ਸਨਮਾਨ ਮਿਲਦਾ ਹੈ, ਉਹਨਾਂ ਔਰਤਾਂ ਦੀ ਕਿਸਮਤ ਬਹੁਤ ਹੀ ਵਧੀਆ ਹੁੰਦੀ ਹੈ ਤੇ ਨਾਲ ਹੀ ਉਹ ਆਪਣੇ ਪਤੀ ਦੇ ਸਿਰ ਤੇ ਰਾਜਿਆਂ ਵਾਂਗ ਰਾਜ ਕਰਦੀਆਂ ਹਨ। ਨੰਬਰ ਚਾਲੀ, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਜਾਂ ਫਿਰ ਦੇਸੀ ਘਿਓ ਆਪਣੇ ਹੱਥਾਂ ਪੈਰਾਂ ਦੀਆਂ ਤਲੀਆਂ ਦੀ ਮਾਲਿਸ਼ ਜ਼ਰੂਰ ਕਰੋ। ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਦੂਰ ਰਹਿ ਸਕਦੇ ਹੋ। ਨੰਬਰ ਇਕਤਾਲੀ, ਜੇਕਰ ਤੁਸੀਂ ਕਿਸੇ ਵਿਅਕਤੀ ਤੋਂ ਪੈਸੇ ਲੈਂਦੇ ਹੋ ਤਾਂ ਸਮੇਂ ਸਿਰ ਉਸ ਨੂੰ ਵਾਪਸ ਕਰ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਤੇ ਨਾਲ ਹੀ ਉਸ ਵਿਅਕਤੀ ਤੇ ਜਿਸ ਤੋਂ ਤੁਸੀਂ ਪੈਸੇ ਲਏ ਹਨ, ਦੋਨਾਂ ਦੇ ਘਰ ਬਰਕਤ ਬਣੀ ਰਹਿੰਦੀ ਹੈ। ਨੰਬਰ ਬਿਆਲੀ, ਔਰਤਾਂ ਨੂੰ ਕਦੇ ਵੀ ਰਸੋਈ ਦੇ ਗੈਸ ਉੱਪਰ ਬਰਤਨ ਰੱਖ ਕੇ ਗੈਸ ਚੁੱਲ੍ਹਾ ਨਹੀਂ ਚਲਾਉਣਾ ਚਾਹੀਦਾ। ਇਸ ਤਰ੍ਹਾਂ ਕਰਨਾ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਨੰਬਰ ਤਰਤਾਲੀ, ਜਿਹੜੀਆਂ ਔਰਤਾਂ ਘੱਟ ਸ਼ਿੰਗਾਰ ਕਰਦੀਆਂ ਹਨ, ਉਹਨਾਂ ਦੇ ਔਰਤਾਂ ਦੇ ਚਿਹਰੇ ਤੇ ਚਮੜੀ ਪੂਰੀ ਜ਼ਿੰਦਗੀ ਤੱਕ ਵੀ ਖਰਾਬ ਨਹੀਂ ਹੁੰਦੀ ਤੇ ਨਾਲ ਹੀ ਉਹਨਾਂ ਦੇ ਚਿਹਰੇ ਉੱਪਰ ਚਮਕ ਬਣੀ ਰਹਿੰਦੀ ਹੈ। ਨੰਬਰ ਚੁਤਾਲੀ, ਜਦੋਂ ਵੀ ਤੁਸੀਂ ਖਾਣਾ ਖਾ ਕੇ ਹਟਦੇ ਹੋ ਤਾਂ ਉਸ ਤੋਂ ਤੁਰੰਤ ਬਾਅਦ ਆਪਣੇ ਹੱਥਾਂ ਨੂੰ ਜ਼ਰੂਰ ਧੋ ਲਓ, ਨਹੀਂ ਤਾਂ ਜੇਕਰ ਤੁਸੀਂ ਕੱਪੜਿਆਂ ਨੂੰ ਲਗਾਓਗੇ, ਇਸ ਤਰ੍ਹਾਂ ਨਾਲ ਤੁਹਾਡੇ ਰਿਜ਼ਕ ਵਿੱਚ ਘਾਟਾ ਪੈਣ ਲੱਗ ਜਾਂਦਾ ਹੈ। ਨੰਬਰ ਪੰਤਾਲੀ, ਕਦੇ ਵੀ ਕਿਸੇ ਵਿਅਕਤੀ ਦੀ ਮਿਹਨਤ ਦੀ ਕਮਾਈ ਵਿੱਚੋਂ ਪੈਸੇ ਨਾ ਕੱਟੋ। ਇਸ ਤਰ੍ਹਾਂ ਕਰਨਾ ਹਮੇਸ਼ਾ ਨੁਕਸਾਨ ਤੁਹਾਡਾ ਹੀ ਹੋਵੇਗਾ, ਭਾਵੇਂ ਤੁਸੀਂ ਕਿੰਨੇ ਵੀ ਜ਼ਿਆਦਾ ਅਮੀਰ ਕਿਉਂ ਨਾ ਹੋਵੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।